ਸਤਿ ਸ਼੍ਰੀ ਅਕਾਲ ਜੀ। ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਡਾ ਆਪਣਾ ਡਾਕਟਰ Rai Singh ਅੱਜ ਸੋਚਿਆ ਕਿ ਇੱਕ ਹੋਰ ਵਿਸ਼ਾ ਲੈ ਕੇ ਹਾਜ਼ਰ ਹੋਵਾਂ। ਬੈਠੇ ਬੈਠੇ ਜ਼ਿਹਨ 'ਚ ਆਇਆ ਕਿ ਜਿਸ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ, ਤਾਂ ਘਟਨਾਵਾਂ ਨੂੰ ਆਪਾਂ ਕਿਸ ਤਰ੍ਹਾਂ ਡੀਲ ਕਰੀਏ, ਕਿਸ ਤਰ੍ਹਾਂ ਉਸ ਸਮੇਂ ਨੂੰ ਲੰਘਾਈਏ ਤਾਂ ਜੋ ਆਪਾਂ ਚੰਗਾ ਜੀਵਨ ਬਤੀਤ ਕਰ ਸਕੀਏ। ਸਮੱਸਿਆਵਾਂ ਦੇ ਹੱਲ ਲਈ ਬਹੁਤ ਤਰੀਕੇ ਹੋ ਸਕਦੇ ਹੈ। ਸਮੱਸਿਆਵਾਂ ਨੂੰ ਦੇਖ ਕੇ ਘਬਰਾਉਣ ਦੀ ਬਜਾਏ ਜੇਕਰ ਆਪਾਂ ਉਹਦੇ ਹੱਲ ਬਾਰੇ ਸੋਚੀਏ ਤਾਂ ਚੰਗੀ ਗੱਲ ਹੈ। ਉਦਾਹਰਨ ਦੇ ਤੌਰ 'ਤੇ ਲੈ ਲਓ ਵੀ ਜੇਕਰ ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਨੂੰ ਸਮੱਸਿਆ ਆਉਂਦੀ ਹੈ, ਤਾਂ ਉਸ ਸਮੱਸਿਆ ਦੇ ਹੱਲ ਲਈ ਆਪਾਂ ਨੂੰ ਨਵੇਂ ਤਰੀਕੇ ਲੱਭਣ ਦੀ ਲੋੜ ਹੈ, ਨਾ ਕਿ ਉਸ ਸਮੱਸਿਆ 'ਤੇ ਪਛਤਾਵਾ ਕਰਨ ਦੀ। ਹੁਣ ਜਿਹੜੇ ਬੱਚੇ ਪੜ੍ਹਦੇ ਹੈ, ਜੇ ਉਹਨਾਂ ਨੂੰ ਮੰਨ ਲਓ ਕੋਈ ਪ੍ਰਸ਼ਨ ਜਾਂ ਸਵਾਲ ਯਾਦ ਨਹੀਂ ਹੁੰਦਾ, ਤਾਂ ਉਹ ਪਰੇਸ਼ਾਨ ਹੋਣ ਦੀ ਬਜਾਏ ਉਹਨੂੰ ਅਧਿਆਪਕ ਨਵੇਂ ਤਰੀਕੇ ਨਾਲ ਪੜ੍ਹਨ ਦੀ ਜਾਂ ਉਹਨੂੰ ਹੱਲ ਕਰਨ ਦਾ ਤਰੀਕਾ ਦੱਸਦਾ ਹੈ। ਇਵੇਂ ਹੀ ਜ਼ਿੰਦਗੀ ਵਿੱਚ ਜਦੋਂ ਵੱਡੀਆਂ ਸਮੱਸਿਆਵਾਂ ਆਉਂਦੀਆਂ ਤਾਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਬਹੁਤ ਸਾਰੇ ਤਰੀਕੇ ਹੋ ਸਕਦੇ। ਕਈ ਵਾਰ ਸਮੱਸਿਆਵਾਂ ਨੂੰ ਹੱਲ ਕਰਨ ਲਈ ਚੁੱਪ ਰਹਿਣਾ ਜ਼ਰੂਰੀ ਹੈ। ਹੁਣ ਚੁੱਪ ਰਹਿਣਾ ਔਖਾ ਬਹੁਤ ਹੈ। ਆਪਾਂ ਸਾਰੇ ਮਨੁੱਖ ਪ੍ਰਜਾਤੀ ਨੂੰ ਸੰਬੰਧ ਰੱਖਦੇ ਹਾਂ, ਮੈਮਲਸ ਹੈ, ਤਾਂ ਆਪਾਂ ਅਗਰੈਸਿਵ ਹੋ ਜਾਂਦੇ ਹਾਂ, ਗੁੱਸੇ ਵਿੱਚ ਆਉਂਦੇ ਹਾਂ। ਗੁੱਸੇ ਵਿੱਚ ਹਮੇਸ਼ਾ ਆਪਾਂ ਜਿਹੜਾ ਆਪਾ ਹੁੰਦਾ ਹੈ ਉਹਨੂੰ ਖੋਹ ਲੈਂਦੇ ਹਾਂ। ਜਾਂ ਤਾਂ ਆਪਾਂ ਬਹੁਤ ਗੁੱਸੇ 'ਚ ਆ ਜਾਂਦੇ ਹਾਂ, ਜਾਂ ਆਪਾਂ ਬਹੁਤ ਥੱਲੇ ਚਲੇ ਜਾਂਦੇ ਹਾਂ, ਮਾਯੂਸ ਹੋ ਕੇ ਆਪਾਂ ਅੰਦਰ ਵੜ ਕੇ ਬਹਿ ਜਾਂਦੇ ਹਾਂ।
ਦੁਨੀਆਂਦਾਰੀ ਦੇ ਵਿੱਚ ਆਹ ਦੇਖੋ ਵੀ ਆਹ ਪੰਜ ਉਂਗਲਾਂ ਹੈ, ਇਹ ਪੰਜੇ ਇੱਕ ਹੱਥ ਦਾ ਪਾਰਟ ਹੈ, ਪਰ ਇੱਕੋ ਜਿਹੀਆਂ ਨਹੀਂ ਇਹ। ਹਰ ਇੱਕ ਦੇ ਕੰਮ ਵੀ, ਅੰਗੂਠੇ ਦਾ ਕੰਮ, ਉਂਗਲਾਂ ਦਾ ਕੰਮ, ਚੀਚੀ ਦਾ ਕੰਮ, ਹਰ ਇੱਕ ਦਾ ਕੰਮ ਵੱਖੋ ਵੱਖਰਾ ਹੈ। ਉਸੇ ਤਰ੍ਹਾਂ ਇੱਕ ਮਨੁੱਖ ਦਾ ਜਿਹੜਾ ਰੋਲ ਹੈ, ਉਹ ਜ਼ਿੰਦਗੀ ਵਿੱਚ ਵੱਖੋ ਵੱਖਰਾ ਹੈ। ਇੱਕ ਮਨੁੱਖ ਸੁਬਾਹ ਉੱਠਦਾ ਹੈ, ਜਾਗਦਾ ਜਦੋਂ ਨੀਂਦ ਤੋਂ, ਸਭ ਤੋਂ ਪਹਿਲਾਂ ਉਹਦਾ ਪਰਿਵਾਰ ਹੁੰਦਾ, ਉੱਥੇ ਉਹਨੂੰ ਹੋਰ ਤਰ੍ਹਾਂ ਨਾਲ ਵਿਚਰਨਾ ਪੈਂਦਾ ਹੈ। ਪਰਿਵਾਰ ਦੇ ਵਿੱਚ ਉਹਦੀ ਪਤਨੀ ਹੈ, ਉਹਦੀ ਮਾਤਾ ਹੈ, ਉਹਦੇ ਬੱਚੇ ਹੈ। ਹੁਣ ਜਿਹੋ ਜਿਹਾ ਸੁਭਾਅ ਉਹਦੀ ਮਾਤਾ ਦਾ ਜਾਂ ਪਿਤਾ ਦਾ, ਉਹਦੇ ਨਾਲ ਹੋਰ ਤਰੀਕੇ ਨਾਲ ਗੱਲ ਕਰੂਗਾ, ਪਤਨੀ ਨਾਲ ਹੋਰ ਤਰੀਕੇ ਨਾਲ ਗੱਲ ਕਰੂਗਾ, ਬੱਚਿਆਂ ਨਾਲ ਹੋਰ ਤਰੀਕੇ ਨਾਲ ਗੱਲ ਕਰੂਗਾ, ਦੋਸਤਾਂ ਨਾਲ ਹੋਰ ਤਰੀਕੇ ਨਾਲ ਗੱਲ ਕਰੂਗਾ, ਰਿਸ਼ਤੇਦਾਰ ਨਾਲ ਹੋਰ ਤਰੀਕੇ ਨਾਲ ਗੱਲ ਕਰੂਗਾ। ਸਾਰਿਆਂ ਤੇ ਇੱਕ ਤਰੀਕਾ ਨਹੀਂ ਲਾਇਆ ਜਾ ਸਕਦਾ। ਜਿਸ ਤਰ੍ਹਾਂ ਇਹ ਹੱਥ ਦੀਆਂ ਪੰਜ ਉਂਗਲਾਂ ਹੈ, ਹਰ ਇੱਕ ਉਂਗਲ ਤੇ ਅਲੱਗ-ਅਲੱਗ ਯੋਗਦਾਨ ਹੈ। ਹੁਣ ਆਪਾਂ ਪੈਨ ਫੜਨਾ ਹੈ, ਆ ਦੇਖੋ, ਆ ਮੰਨ ਲਓ ਪੈਨ ਹੈ, ਆ ਦੇਖੋ। ਹੁਣ ਜਦੋਂ ਪੈਨ ਆਪਾਂ ਫੜਨਾ ਲਿਖਣ ਲਈ, ਤਾਂ ਪੈਨ ਹਮੇਸ਼ਾ ਇਸ ਤਰ੍ਹਾਂ ਫੜਦੇ ਹਾਂ। ਹੁਣ ਇੱਥੇ ਚੀਚੀ ਪਿੱਛੇ ਰਹਿ ਗਈ, ਤੇ ਇਹਦਾ ਮਤਲਬ ਇਹ ਨਹੀਂ ਵੀ ਆਹ ਅੰਗੂਠਾ ਤੇ ਜਿਹੜੀ ਉਂਗਲ ਹੈ, ਕਹਿ ਸਕਦੇ ਆ ਵੀ ਚੀਚੀ ਬਿਨਾਂ ਸਰ ਜੂਗਾ। ਪਰ ਜਦੋਂ ਆਪਾਂ ਕੋਈ ਚੀਜ਼ ਐਂ ਫੜਨੀ ਹੈ, ਉਦੋਂ ਚੀਚੀ ਨੂੰ ਨਾਲ ਲੈ ਕੇ ਚੱਲਣਾ ਪਊਗਾ, ਉੱਤੋਂ ਅੰਗੂਠੇ ਦੀ ਸਪੋਰਟ ਦੇਣੀ ਪਊਗੀ। ਤੇ ਜਦੋਂ ਇਹ ਵੱਖੋ ਵੱਖਰੇ ਹੈ, ਉਦੋਂ ਜੇਕਰ ਇੱਕ ਦੂਜੇ ਨੂੰ ਕਵੇ ਕਿ ਤੇਰੀ ਕੋਈ ਜ਼ਰੂਰਤ ਨਹੀਂ ਜਾਂ ਤੇਰੀ ਕੋਈ ਜ਼ਰੂਰਤ ਨਹੀਂ, ਇਹ ਸੰਭਵ ਨਹੀਂਗਾ। ਹਰ ਇੱਕ ਦੀ ਆਪੋ ਆਪਣੀ ਵਿਸ਼ੇਸ਼ਤਾ ਤੇ ਹਰ ਇੱਕ ਨੇ ਸਮੱਸਿਆਵਾਂ ਦਾ ਹੱਲ ਆਪਣੇ ਤਰੀਕੇ ਨਾਲ ਕਰਨਾ ਹੈ। ਸਮੱਸਿਆ ਦੇ ਹੱਲ ਲਈ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਡਿਪਰੈਸ਼ਨ 'ਚ ਜਾਂਦੇ ਲੋਕ, ਮੈਂ ਸਮਝਦਾ ਵੀ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਜ਼ਿੰਦਗੀ ਹੈ, ਉਹਨਾਂ ਤੋਂ ਆਪਾਂ ਬਹੁਤ ਸਿੱਖਿਆ ਲੈ ਸਕਦੇ ਹਾਂ ਕਿ ਜੰਗ ਦਾ ਮੈਦਾਨ ਹੋਵੇ, ਪੋਹ ਦੀ ਠੰਡ ਹੋਵੇ, ਘਰ ਛੱਡ ਦਿੱਤਾ ਉਹਨਾਂ ਨੇ, ਕਿਲ੍ਹਾ ਅਨੰਦਪੁਰ ਦਾ ਜਿਹੜਾ ਆਪਾਂ ਕਹਿੰਦੇ ਹਾਂ। ਘਰ ਛੱਡ ਕੇ ਜਦੋਂ ਘਰੋਂ ਤੁਰੇ, ਰਸਤੇ ਵਿੱਚ ਉਹਨਾਂ ਨੂੰ ਮੀਂਹ ਆ ਗਿਆ, ਜਿਹੜੀ ਸਰਸਾ ਨਦੀ ਤੇ ਆਪਾਂ ਵਿਛੋੜਾ ਪੜ੍ਹਦੇ ਹਾਂ ਇਤਿਹਾਸ, ਪਰਿਵਾਰ ਵੀ ਡਿਵਾਈਡ ਹੋ ਗਿਆ, ਵੰਡਿਆ ਗਿਆ। ਵੰਡਣ ਤੋਂ ਬਾਅਦ ਜਦੋਂ ਕਿਤੇ ਨਵੀਂ ਜਗ੍ਹਾ ਗਏ ਗੁਰੂ ਗੋਬਿੰਦ ਸਿੰਘ ਜੀ, ਤਾਂ ਉੱਥੇ ਉਹਨਾਂ ਨੂੰ ਸਮਾਚਾਰ ਮਿਲਿਆ ਕਿ ਤੁਹਾਡੇ ਭਾਈ ਦੋ ਬੱਚੇ ਨੀਹਾਂ 'ਚ ਚਿਣ ਦਿੱਤੇ ਗਏ ਆ, ਤੁਹਾਡੀ ਮਾਤਾ ਵੀ ਸਰੀਰ ਛੱਡ ਗਏ ਹੈ। ਤੇ ਦੋ ਬੱਚੇ ਉਹਨਾਂ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਜਾਣ, ਨਾਲੇ ਜਿੱਥੇ ਪੱਕਾ ਨਿਸ਼ਚਿਤ ਹੈ ਵੀ ਉਹ ਜੰਗ ਵਿੱਚ ਜਾ ਵੜੇ, ਉੱਥੇ ਵਾਪਸ ਮੁੜਨਾ ਔਖਾ ਹੈ। ਇੱਕ ਬੱਚਾ ਸ਼ਹੀਦ ਹੋ ਗਿਆ, ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਉਸ ਤੋਂ ਬਾਅਦ ਦੂਸਰਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹ ਕਹਿੰਦਾ ਵੀ ਮੈਂ ਜਾਣਾ, ਤਾਂ ਗੁਰੂ ਸਾਹਿਬ ਕਹਿੰਦੇ ਵੀ ਭਾਈ ਜਾਓ। ਹਾਲਾਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਵੱਡਾ ਸਾਹਿਬਜ਼ਾਦਾ ਸ਼ਹੀਦ ਹੋ ਗਿਆ ਤਾਂ ਇਹ ਵੀ ਸ਼ਹੀਦ ਹੋ ਸਕਦੇ ਆ, ਪਰ ਉਹਨਾਂ ਨੇ ਸਮੱਸਿਆ ਦਾ ਹੱਲ ਲੱਭਿਆ, ਉਹਨਾਂ ਨੂੰ ਭੇਜਿਆ। ਉਸ ਤੋਂ ਉਪਰੰਤ ਜਦੋਂ ਸ਼ਹੀਦ ਹੋ ਗਏ ਤਾਂ ਚੁੱਪ ਕਰਕੇ ਆਪਦਾ ਚਾਲਾ ਪਾਇਆ ਉਹਨਾਂ ਨੇ। ਤਾਂ ਉਹਨਾਂ ਦੀ ਜ਼ਿੰਦਗੀ ਤੋਂ ਆਪਾਂ ਬਹੁਤ ਸਿੱਖ ਸਕਦੇ। ਦੇਖੋ, 42 ਸਾਲ ਦੀ ਉਹਨਾਂ ਦੀ ਉਮਰ ਸੀ ਜਦੋਂ ਉਹਨਾਂ ਦੀ ਜੋਤੀ ਜੋਤ ਸਮਾਏ ਹੈ। ਤਾਂ 42 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਿੰਨੇ ਦੇਖੋ ਜ਼ਿੰਦਗੀ ਦੇ ਰੰਗ ਦੇਖੇ, ਪਰ ਫਿਰ ਵੀ ਖਿੜੇ ਮੱਥੇ। ਜੋ ਕਵਿਤਾ ਨਾਲ ਸੰਬੰਧ ਰੱਖਦੇ ਉਹ ਕਹਿੰਦੇ ਆ ਵੀ ਅੱਜ ਤੱਕ ਜੋ ਕਵਿਤਾ, ਜੋ ਪੋਇਟਰੀ ਲਿਖਣ ਦਾ ਤਰੀਕਾ ਗੁਰੂ ਗੋਬਿੰਦ ਸਿੰਘ ਜੀ ਦਾ ਸੀ, ਉਹ ਅੱਜ ਤੱਕ ਨਹੀਂ ਮਿਲਦਾ ਕਿਸੇ ਹੋਰ ਦਾ। ਬਾ ਕਮਾਲ ਰਚਨਾ। ਤਾਂ ਉਹਨਾਂ ਦੀ ਜ਼ਿੰਦਗੀ ਤੋਂ ਅਸੀਂ ਸਮੱਸਿਆ ਦੇ ਹੱਲ ਸਿੱਖ ਸਕਦੇ ਹਾਂ। ਜੇ ਅੱਜ ਕੱਲ੍ਹ ਦਾ ਜਿਹੜਾ ਮਨੁੱਖ ਆ, ਜਦੋਂ ਉਹਨੂੰ ਕੋਈ ਨੁਕਸਾਨ ਹੁੰਦਾ ਤਾਂ ਉਹ ਅੰਦਰ ਵੜ ਕੇ ਪੈ ਜਾਂਦਾ, ਫਿਰ ਕੀ ਹੈ? ਉਸ ਨੂੰ ਅੱਗੇ ਵਧਣਾ ਚਾਹੀਦਾ। ਅੱਗੇ ਵਧਣਾ, ਕਿਉਂਕਿ ਦੇਖੋ ਹਰ ਇੱਕ ਸਟੈਪ ਜ਼ਿੰਦਗੀ ਦੇ ਵਿੱਚ ਸਮੱਸਿਆ ਹੈ। ਤੁਹਾਨੂੰ ਜ਼ਿੰਦਗੀ ਇੰਨੀ ਸੇਫ ਨਹੀਂ ਮਿਲਦੀ, ਫੁੱਲਾਂ ਦੀ ਸੇਜ ਨਹੀਂ ਗੀ। ਤੁਸੀਂ ਉਹ ਸਮੱਸਿਆ ਨਾਲ ਕਿਸ ਤਰ੍ਹਾਂ ਵਿਚਰਦੇ ਆ, ਉਹ ਤੁਹਾਡੀ ਪਛਾਣ ਹੈ। ਸਮੱਸਿਆ ਦੇ ਵਿੱਚ ਮੰਨ ਲਓ ਵੀ ਤੁਸੀਂ ਕੋਈ ਉਲਝਣ ਆ ਗਈ, ਤੁਸੀਂ ਦਿਮਾਗ 'ਤੇ ਬੋਝ ਪਾ ਲਿਆ ਜਾਂ ਤੁਸੀਂ ਗੁੱਸੇ ਹੋ ਗਏ, ਤਾਂ ਉਹਦੇ ਨਾਲ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਜਿਵੇਂ ਸਿਆਣੇ ਆਂਹਦੇ ਹੁੰਦੇ ਸੀ ਨਾ ਵੀ ਜਦੋਂ ਕੋਈ ਨਾ ਹੋਵੇ ਤਾਂ ਕੰਧ ਨਾਲ ਵੀ ਰਾਏ ਕਰ ਲਓ। ਉਹਦਾ ਮਤਲਬ ਕੀ ਸੀ ਵੀ 2 ਮਿੰਟ ਠੰਡੇ ਦਿਮਾਗ ਨਾਲ ਵਿਚਾਰ ਕਰੋਗੇ। ਆਪਾਂ ਗਰਮਾ ਗਰਮੀ ਦੇ ਵਿੱਚ ਕੋਈ ਐਕਸ਼ਨ ਲੈ ਜਾਂਦੇ ਹਾਂ। ਤਾਂ ਇੱਕ ਮੈਨੂੰ ਸੱਜਣ ਨੇ ਕਿਹਾ ਸੀ ਵੀ ਤੁਸੀਂ ਇਸ ਬਾਰੇ ਜ਼ਰੂਰ ਕੁਛ ਨਾ ਕੁਛ ਸ਼ਬਦ ਬੋਲੋ ਕਿ ਸਮੱਸਿਆਵਾਂ ਦੇ ਵਿੱਚ ਆਪਾਂ ਕਿਵੇਂ ਆਪਣੇ ਆਪ ਨੂੰ ਬਚਾ ਕੇ ਰੱਖ ਸਕੀਏ। ਦੇਖੋ, ਸਮੱਸਿਆਵਾਂ ਆਉਣਗੀਆਂ, ਜ਼ਿੰਦਗੀ ਸਮੱਸਿਆ ਦਾ ਨਾਮ ਹੈ। ਜ਼ਿੰਦਗੀ ਫੁੱਲਾਂ ਦੀ ਸੇਜ ਨਹੀਂ, ਇਹਦੇ ਵਿੱਚ ਕੰਡੇ ਵੀ ਆ। ਗੁਲਾਬ ਦੇਖੋ ਕਿੱਡਾ ਸੋਹਣਾ ਫੁੱਲ ਹੈ, ਪਰ ਜਿਹੜੇ ਬੂਟੇ ਨੂੰ ਲੱਗਿਆ ਹੁੰਦਾ ਉਹਦੇ ਨਾਲ ਕੰਡੇ ਵੀ ਹੁੰਦੇ ਆ। ਆਪਾਂ ਫੁੱਲ ਤੋੜਨ ਗਏ, ਫੁੱਲ ਬੜਾ ਸੋਹਣਾ ਲੱਗਾ, ਆਪਣੇ ਕੰਡਾ ਵੱਜ ਕੇ ਖੂਨ ਵੀ ਨਿਕਲ ਸਕਦਾ ਹੈ। ਤੇ ਜਿਹੜੀ ਇੰਨੀ ਖੂਬਸੂਰਤ ਜ਼ਿੰਦਗੀ ਹੈ, ਇਹਦੇ ਵਿੱਚ ਤੁਹਾਨੂੰ ਸਮੱਸਿਆਵਾਂ ਵੀ ਆ ਸਕਦੀਆਂ, ਪਰ ਦੁਖੀ ਹੋਣ ਦੀ ਬਜਾਏ ਸਮੱਸਿਆ ਨੂੰ ਹੱਲ ਕਿਵੇਂ ਕਰਦੇ ਹੋ ਆਪਣੇ ਤੇ।
ਜਿਵੇਂ ਇੱਕ ਲੋਹੇ ਦੀ ਦੁਕਾਨ 'ਤੇ ਜਦੋਂ ਨਾ ਜਿਵੇਂ ਆਪਾਂ ਕੋਈ ਸੱਬਲ ਬਣਾਉਣੇ ਆ ਕੁੱਟ ਕੇ ਮੋਟੇ ਸਰੀਏ ਨੂੰ, ਤਾਂ ਜੇ ਤਾਂ ਸਰੀਆ ਗਰਮ ਹੋਵੇ ਤਾਂ ਮਰਜ਼ੀ ਕੁੱਟਣ ਵਾਲੇ ਦੀ ਚੱਲਦੀ ਹੈ। ਕੁੱਟ-ਕੁੱਟ ਕੇ ਵਧੀਆ ਬਣਾ ਦਿੰਦੇ ਨਾ ਆਪਾਂ ਜਦੋਂ ਲੋਹਾ ਗਰਮ ਹੁੰਦਾ। ਤੇ ਜੇ ਲੋਹਾ ਠੰਡਾ ਹੋਵੇ, ਠੰਡੇ ਸਰੀਏ ਨੂੰ ਤੁਸੀਂ ਕੁੱਟ ਕੇ ਵਿਖਾਓ, ਤੁਸੀਂ ਹੰਭ ਜਾਓਗੇ। ਮਰਜ਼ੀ ਉਦੋਂ ਲੋਹੇ ਦੀ ਚੱਲੂਗੀ ਕਿਉਂਕਿ ਤੁਸੀਂ ਗਰਮ ਹੋ ਗਏ। ਤਾਂ ਇਸ ਕਰਕੇ ਤੁਸੀਂ ਜਦੋਂ ਕੋਈ ਵੀ ਸਮੱਸਿਆ ਆਉਂਦੀ ਹੈ ਉਦੋਂ ਵਿਚਾਰੋ, ਕਿਸੇ ਨਾਲ ਗੱਲ ਕਰੋ। ਗੱਲ ਕਰਨ ਨਾਲ ਸਮੱਸਿਆਵਾਂ ਸੁਲਝਾਈਆਂ ਜਾ ਸਕਦੀਆਂ, ਉਲਝੀਆਂ ਨਹੀਂ ਹੈ। ਜ਼ਿੰਦਗੀ ਵਿੱਚ ਇੱਕ ਦੋਸਤ, ਇੱਕ ਮਿੱਤਰ, ਇੱਕ ਰਿਸ਼ਤੇਦਾਰ, ਇੱਕ ਸੰਬੰਧੀ ਅਜਿਹਾ ਤੁਹਾਡੇ ਕੋਲੇ ਹੋਣਾ ਚਾਹੀਦਾ ਜਿਹਦੇ ਕੋਲੇ ਤੁਸੀਂ ਸਾਰੀ ਗੱਲ ਕਰ ਸਕੋ ਤੇ ਅੱਗੋਂ ਤੁਹਾਨੂੰ ਰੋਕਣ ਵਾਲਾ ਨਾ ਹੋਵੇ ਵੀ ਨਾ ਯਾਰ ਮੇਰੇ ਨਾਲ ਗੱਲ ਨਾ ਕਰੋ, ਤੁਹਾਨੂੰ ਸਿਰਫ ਸੁਣਨ ਵਾਲਾ ਹੋਵੇ, ਤਾਂ ਤੁਸੀਂ ਸਮੱਸਿਆਵਾਂ ਦੇ ਹੱਲ ਕੱਢ ਸਕਦੇ ਹੋ। ਇਹ ਨਹੀਂ ਹੈ ਕਿ ਤੁਸੀਂ ਕਿਸੇ ਨਾਲ ਗੱਲ ਨਾ ਕਰੋ, ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਸਕਦੇ ਹੋ, ਤੁਹਾਨੂੰ ਦਿਮਾਗੀ ਬੋਝ ਪੈ ਸਕਦਾ। ਤਾਂ ਹੀ ਜਿਹੜਾ ਬੰਦਾ ਡਿਪਰੈਸ਼ਨ ਲੈਂਦਾ ਉਹ ਫਿਰ ਨਸ਼ੇ ਦਾ ਸਹਾਰਾ ਲੈਂਦਾ। ਜਿਵੇਂ ਸਭ ਤੋਂ ਜਿਹੜੀ ਮੇਨ ਸ਼ਰਾਬ, ਬੰਦੇ ਕਹਿੰਦੇ ਨੇ ਰਾਤ ਨੂੰ ਨੀਂਦ ਨਹੀਂ ਆਉਂਦੀ, ਦੋ ਪੈਗ ਲਾ ਲਈਏ ਨੀਂਦ ਆ ਜਾਂਦੀ ਹੈ। ਉਹਦਾ ਮਤਲਬ ਹੀ ਇਹ ਆ ਵੀ ਉਹ ਉਹਦੇ 'ਤੇ ਡਿਪੈਂਡੈਂਟ ਹੋ ਗਿਆ ਸ਼ਰਾਬ 'ਤੇ। ਉਹਨੂੰ ਪੈਗ ਲਾ ਕੇ ਇਸ ਤਰ੍ਹਾਂ ਲੱਗਦਾ ਵੀ ਦਿਮਾਗ ਫਰੀ ਹੋ ਗਿਆ ਤੇ ਮੈਨੂੰ ਨੀਂਦ ਆ ਗਈ। ਹਾਲਾਂਕਿ ਜਦੋਂ ਉਹਦਾ ਨਸ਼ਾ ਲਾਹਿਆ ਜਾਂਦਾ ਉਸ ਤੋਂ ਬਾਅਦ ਫਿਰ ਉਹੀ ਚੀਜ਼ ਦਿਮਾਗ 'ਤੇ ਚੜ੍ਹਦੀ ਹੈ ਤੇ ਸਾਰੀ ਉਮਰ ਇਹ ਚੀਜ਼ ਚੱਲ ਨਹੀਂ ਸਕਦੀ। ਸਾਰੀ ਉਮਰ ਤੁਹਾਡੀ ਤਾਂ ਹੀ ਚੱਲ ਸਕਦੀ ਹੈ ਜੇਕਰ ਤੁਸੀਂ ਉਸ ਸਮੱਸਿਆ ਬਾਰੇ ਆਪਦੇ ਸਾਕ ਸੰਬੰਧੀ ਨਾਲ ਕਿਸੇ ਨਾਲ ਗੱਲ ਕਰੋ, ਨਹੀਂ ਤਾਂ ਤੁਹਾਡਾ ਦਿਮਾਗੀ ਬੋਝ ਵਧੇਗਾ ਤੇ ਉਹਦਾ ਹੱਲ ਹੋਣ ਦੀ ਬਜਾਏ ਤੁਹਾਡੀ ਸਮੱਸਿਆ ਉਲਝੇਗੀ। ਨਸ਼ੇ ਦਾ ਸਹਾਰਾ ਲੈਣ ਦੀ ਬਜਾਏ ਆਪਾਂ ਗੱਲ ਕਰੀਏ, ਸਮੱਸਿਆ ਦੇ ਹੱਲ ਬਾਰੇ ਸੋਚੀਏ, ਨਾ ਕਿ ਸਮੱਸਿਆਵਾਂ ਵਿੱਚ ਉਲਝ ਕੇ ਆਪਣੀ ਖੂਬਸੂਰਤ ਜ਼ਿੰਦਗੀ ਨੂੰ ਖਰਾਬ ਕਰੀਏ। Thank you ਜੀ, ਸ਼ੁਕਰੀਆ।